ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਲੋ ਜੀ, ਅੱਜ ਪਹੁੰਚੇ ਮੁੰਡੇ ਗਰੁੱਪ, ਟਰਾਲੀ ਲੈਣ ਆਏ ਹੋਏ ਬਾਈ। ਹਰਸ਼ਵੀਰ ਦੇ ਰਿਸ਼ਤੇਦਾਰਾਂ ਦੀ ਟਰਾਲੀ ਹੋ ਗਈ ਤਿਆਰ ਤੇ ਟਰਾਲੀ ਲੈਣ ਆਏ ਆ ਤੇ ਬਾਹਰ ਖੜੀ ਆ ਉਹ। ਆਏ ਪ੍ਰਧਾਨ ਵੀ ਆਇਆ ਹੋਇਆ।
ਇਹ ਤੋਂ ਉੱਪਰ ਦੀ
ਹੋ ਪ੍ਰਧਾਨ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਰਸ਼ਵੀਰ ਵੀ ਆਇਆ, ਪ੍ਰਗਟ ਬਾਈ।
ਸਵਾਗਤ ਹੈ ਬਲੌਗ 'ਚ ਤੁਹਾਡਾ ਸਾਰਿਆਂ ਦਾ। ਤੇ ਅੱਜ ਆਏ ਹੋਏ ਫੇਰ ਆਪਾਂ ਸਹੌਲੀ। ਅੱਜ ਆਪਾਂ ਨੇ ਜਿਹੜਾ 16 ਫੁੱਟਾ ਟਰਾਲਾ ਬਣਵਾਇਆ ਦਾ ਨਵਾਂ ਰਿਸ਼ਤੇਦਾਰਾਂ ਦਾ, ਤੇ ਅੱਜ ਲੈ ਕੇ ਜਾਣਾ ਉਹ।
ਹਾਂਜੀ ਹਾਂ ਹਾਂ,
ਉਹ ਵੀ ਦਿਖਾਉਂਦੇ ਆ ਤੁਹਾਨੂੰ, ਬਾਹਰ ਖੜਾ ਏ। ਬਾਕੀ ਐਨੇ ਅੰਦਰ ਦੇਖੋ ਭਾਈ, ਪ੍ਰਧਾਨ ਜੀ ਵੀ ਆਏ ਹੋਏ ਅੱਜ। ਮੈਂ ਚੱਲ ਤੇਰਾ ਵੀ ਗੇੜਾ ਮਰਵਾ ਲਿਆ ਹੁਣ।
ਪ੍ਰਧਾਨ ਜਾ ਵੀ ਮਾੜਾ ਮਾੜਾ ਉਹ ਕਰਾ ਦਈਏ ਕਿ ਨਹੀਂ?
ਹਾਂ ਹਾਂ, ਹੋਰ ਕਿਆ ਜ਼ਰੂਰੀ ਆ, ਹਰੇਕ ਬੰਦੇ ਨੂੰ ਘੁਮਾ ਕੇ ਲੈ ਜਾਂਦਾ। ਮੈਂ ਕਿਹਾ ਗੇੜਾ ਆਉਂਦਾ ਏ, ਹਰੇਕ ਗੇੜੇ ਨਵਾਂ ਬੰਦਾ ਲੈ ਕੇ ਆਉਂਦਾ।
ਹਾਂ ਹਾਂ, ਮੇਰਾ ਦੂਆ ਗੇੜਾ।
ਹਾਂ, ਕਿਉਂਕਿ ਜਿਹੜੀ ਆਪਾਂ ਨੇ ਹਰੇਕ ਦੀ ਸਲਾਹ ਨਾਲੇ ਲਏ ਹੋਏ ਕਰਦੀ ਆ ਬੰਦੇ, ਕੋਈ ਵੀ ਆ, ਹਰੇਕ ਨੇ ਆਪਣਾ ਹਰੇਕ ਗੇੜੇ ਕਿਸੇ ਨਾ ਕਿਸੇ ਬੰਦੇ ਨੇ ਕੋਈ ਨਾ ਕੋਈ ਚੀਜ਼ ਦੱਸ ਜਾਣੀ ਵੀ ਆਹ ਚੀਜ਼ ਆਏ ਹੋਊਗੀ, ਆਹ ਆਏ ਹੋਊਗੀ।
ਹਾਂ ਹਾਂ, ਕਮੀ ਪੇਸ਼ੀ ਦੱਸ ਸਕਦਾ ਕਿ ਨਹੀਂ?
ਹਾਂ, ਫਿਰ ਆਪਾਂ ਨੇ ਉਹ ਪੂਰੀਆਂ ਕਰਕੇ ਤਾਂ ਲੈ ਕੇ ਜਾਣਾ ਆਪਾਂ ਨੇ।
ਹਾਂ,
ਕੰਮ ਚੱਲ ਰਿਹਾ, ਉਹ 21 ਫੁੱਟਾ ਖੜਾ, ਉਹ ਦੇਖ ਪਰਾਂ 21 ਫੁੱਟਾ, ਉਹ ਦੇਖ ਪਰਲੀ ਸਾਈਡ ਖੜਾ ਜਿਹੜਾ
21। ਅੱਛਾ, ਬਾਕੀ ਡਬਲ ਧੁਰੇ ਵਾਲੇ ਵੀ ਲੱਗ ਜਾਣਾ ਇਹਨਾਂ ਨੇ ਬਣਾਉਣ ਕਹਿੰਦੇ।
ਡਬਲ ਧੂਰੇ ਵਾਲੇ ਧਰਨੇ ਆ ਹੁਣ ਕਹਿੰਦਾ।
ਅੱਛਾ ਠੀਕ ਹੈ।
ਹਾਂ, ਉਹ 21 ਫੁੱਟਾ ਖੜਾ ਏ।
ਆ 21 ਫੁੱਟਾ ਤਿਆਰ ਹੋ ਰਿਹਾ ਭਾਈ, 21 ਫੁੱਟਾ।
ਹਾਂ,
ਹੁਣ ਡਬਲ ਧੁਰੇ ਲੱਗ ਜਾਣੇ। ਪ੍ਰਧਾਨ ਦੇਖ ਲੈ ਰੇਲ ਜਿੱਡਾ ਕਿ ਨਹੀਂ?
ਹੋਰ ਕਿਆ। ਹਾਂ ਹਾਂ ਬਾਈ,
21 ਫੁੱਟਾ ਚੱਲ ਰਿਹਾ, ਰਗੜਾਈ ਚੱਲਦੀ ਬਾਈ, ਨਾ ਵੈਲਡਿੰਗ ਚੱਲਦੀ ਨਾਲ ਦੀ ਨਾਲ ਰਗੜਾਈ ਵੈਲਡਿੰਗ। ਪ੍ਰਧਾਨ ਜੀ ਸਾਡੇ ਇੱਕ ਹੋਰ ਆਏ ਹੋਏ। ਹੋਰ ਜੀ ਠੀਕ ਹੈ ਜੀ?
ਪ੍ਰਗਟ ਨੇ ਵੀ ਪਹੁੰਚਿਆ ਭਾਈ ਨਵਾਂ। ਮੈਂ ਤੈਨੂੰ ਕਿਹਾ ਨਹੀਂ ਵੀ ਹਰੇਕ ਬੰਦਾ ਲੈ ਕੇ ਆਉਣਾ ਅੱਜ, ਜਦ ਤੱਕ ਟਰਾਲਾ ਜਿੱਦਣ ਬਣ ਗਿਆ ਉਦਣ ਸਾਰੇ ਹੀ ਲੈ ਕੇ ਆਉਣੇ ਆ, ਜਿਹੜੇ ਆਲੇ ਗੇੜਾ ਮਾਰ ਕੇ।
ਹਾਂ ਉਦਾਂ ਹਾਂ, ਹਲੇ ਤਾਂ ਧਰਨਾ ਹੈਗਾ ਮੇਰੇ ਵਾਲਾ ਤਾਂ ਹਲੇ ਧਰਨਾ,
ਹਲੇ ਮੈਂ ਹੁਣ ਕਿਹਾ ਅੱਜ ਮੈਂ ਹੁਣ ਬਣਾ ਦੋ।
ਸਾਰਾ ਪਿੰਡ ਘੁਮਾ ਲੈ ਜਾਣਾ ਹੈਗਾ।
ਹਾਂ, ਕਹਿੰਦਾ ਹਲੇ ਨਹੀਂ, ਕਹਿੰਦਾ ਹਲੇ ਇੱਕ ਮਹੀਨਾ, ਜਦ ਜੀਰੀ ਤੇ ਇੱਕ ਮਹੀਨਾ ਰਹਿ ਗਿਆ ਜਦ ਮਿਲਣਾ ਉਹ। ਵੇਖ ਲਾ, ਹਲੇ ਜੀਰੀ ਲੱਗਣੀ ਆ, ਇਹਨਾਂ ਕੋਲ ਬੁਕਿੰਗ ਬਹੁਤ ਆ ਹਲੇ ਟਰਾਲਿਆਂ ਦੀ।
ਅੱਛਾ ਹਾਂ,
ਹੁਣ ਅਗਲਾ ਨੰਬਰ ਭੰਨੂਗੇ ਜੇ ਕਿਸੇ ਦਾ, ਫਿਰ ਵੀ ਅਗਲੇ ਨੇ ਕਹਿਣਾ।
ਨਾ ਟਾਈਮ ਜਿਹੜਾ ਟਾਈਮ ਆ ਬਾਈ ਉਹੀ ਟਾਈਮ ਮੈਨੂੰ ਮਿਲਣਾ।
ਅਗਸਤ ਦਾ ਟਾਈਮ ਆ, ਆਪਾਂ 25 ਅਗਸਤ 24 ਅਗਸਤ ਨੂੰ ਟਰਾਲਾ ਮਿਲਣਾ।
ਅੱਛਾ
ਇਹਨਾਂ ਦਾ ਆਹੀ ਤਰੀਕ ਦਿੱਤੀ ਜਿਹੜੀ ਨੂੰ ਹੁਣ ਜਾਣਾ ਹੈ, ਕੱਲ੍ਹ ਦੀ ਤਰੀਕ ਆ, ਕੱਲ੍ਹ ਨੂੰ ਜਾਣਾ ਟਰਾਲਾ ਤਿਆਰ ਹੋ ਕੇ।
ਹਾਂ, ਚੱਲ ਤਾਂ ਵੀ ਸੀਜ਼ਨ ਤੇ ਪਹਿਲਾਂ ਮਿਲ ਗਿਆ, ਵਢਾਈ ਚੱਲਣੀ ਆ ਹਲੇ।
ਹਾਂ, ਹੋਰ ਕਿਆ।
ਇੱਧਰ ਟਰਾਲੇ ਤਿਆਰ ਹੋਏ ਹੋਏ ਆ ਬਾਈ।
ਜ਼ਿਆਦਾਤਰ ਤਾਂ ਟਰਾਲਿਆਂ ਨੂੰ ਨੀਲਾ ਹੀ ਰੰਗ ਹੁੰਦਾ ਬਾਈ, ਤੇ ਗ੍ਰੀਨ ਹਰਾ ਜਿਹਾ ਆ ਗਿਆ, ਪੂਰਾ ਗ੍ਰੀਨ ਜਿਹਾ ਆ ਗਿਆ ਥੋੜਾ ਜਿਹਾ। ਇੱਕ ਉਹ ਟਰਾਲੀ ਤਿਆਰ ਹੋਈ ਜਿਹੜੀ ਲੈ ਕੇ ਜਾਣੀ ਆ, ਉਹ ਬਾਹਰ ਖੜੀ ਆ। ਤੇ ਹਲ ਵੀ ਪਏ ਆ ਬਾਈ, ਹਲਾਂ ਦਾ ਕੰਮ, ਰੂਟਾਵੇਟਰਾਂ ਦਾ, ਸਕੰਜੇ ਜਿਹੜੇ ਲਿਫਟ ਕੈਰੀਅਰ ਹੁੰਦੇ ਇੱਕ ਉਹ ਵੀ ਤਿਆਰ ਹੋਣੇ ਨੂੰ ਖੜੇ। ਪ੍ਰਧਾਨ ਦੇਖ ਲੈ ਹਲ ਕਿ ਨਹੀਂ ਤੇਰਾ ਏ?
13।
ਹਲੇ ਉੱਪਰਲਾ ਰਹਿੰਦਾ ਖੜਨੇ ਨੂੰ, ਹਲੇ ਬਣਨੇ ਨੂੰ। ਫੋਲਡਿੰਗ ਵਾਲੇ ਹਨਾ, ਦੋ 9 ਬਣਨੇ ਵਾਲੇ ਆ, 9 ਤੇ 13 ਹਨਾ।
ਹਾਂ ਹਾਂ
ਪ੍ਰਧਾਨ ਨੂੰ ਵੀ ਹੁਣ ਇਹੋ ਜਿਹੇ ਚਾਹੀਦੇ ਆ।
ਹਾਂ, 11 ਬਣਾਵਾਂਗੇ ਜੱਗੇ।
11 ਨਹੀਂ 13 ਵੀ ਠੀਕ ਆ।
ਹਾਂ, 13 ਆਪਣੇ ਚੱਲਣੇ ਹੀ ਨਾ ਬੂਟਿਆਂ ਕਰਕੇ।
ਹਾਂ, ਬੂਟਿਆਂ ਜਾਂ 11 ਚੱਲੀ ਜਾਂਦੇ ਨੇ ਇੱਕ ਪਾਸੇ, 11 ਵੀ ਠੀਕ ਆ ਜੀ।
11 ਚੱਲੀ ਜਾਣੇ। ਹੋਰ ਕੀ।
ਉਹਨਾਂ ਟਰੈਕਟਰਾਂ ਨੇ ਲੋਡ ਘਟ ਜਾਣਾ ਕਿ ਨਹੀਂ?
ਹਾਂ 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 ਹਾਂ
ਦੇਖ ਲਾ ਪ੍ਰਧਾਨ, ਪਹਿਲਾਂ ਬਾਈ ਕਹਿੰਦਾ ਸਾਡੀ ਛੋਟੀ ਜਿਹੀ ਦੁਕਾਨ ਹੁੰਦੀ ਸੀ, ਦੇਖ ਲਾ ਹੁਣ ਕਿੱਡਾ ਵਰਕਸ਼ਾਪ ਬਣਾਤਾ।
ਹਾਂ ਹਾਂ, ਹੁਣ ਤਾਂ ਬੜੀ ਦੁਕਾਨ ਆ, ਵਧੀਆ ਹੈ।
ਠੀਕ ਆ, ਜਿੱਕਣਾ ਤੇ ਫੋਰਮੈਨ ਦੀ ਨੇਰੀ ਇਹਨਾਂ ਦੀ ਹੁੰਦੀ ਦੁਕਾਨ, ਕਹਿੰਦਾ ਉੱਡੀ ਕੁ ਦੁਕਾਨ ਸੀ ਸਾਡੀ 10 ਬਾਈ 10 ਕੁ ਦੀ, ਇੰਨੇ ਕੁ ਦੀ ਸੀ।
ਹਾਂ,
ਆ ਹੌਲੀ ਹੌਲੀ ਤਰੱਕੀ ਹੋ ਗਈ ਬਾਈਆਂ ਦੀ ਕਿ ਨਹੀਂ?
ਹੋਰ ਕਿਆ,
ਮਿਹਨਤ ਪਰ ਹੈਗੀ ਜਾਂ ਮਿਹਨਤ ਕਰਦਾ, ਮਿਹਨਤ ਪਰ ਹੈ।
ਮਿਹਨਤ ਹੋਰ ਕਿਆ।
ਦੇਖਿਓ ਸਾਈਡ ਹੋ ਜਾਓ, ਇੱਧਰ ਨੂੰ ਆ ਜਾਓ। ਹਾਲ ਆਉਨੇ ਆ, ਪੂਰੀ ਰੱਖਣੇ ਵੱਲ ਲੱਗਦਾ ਇਹਨਾਂ ਨੇ। ਆ ਜਾਓ ਬਾਹਰ ਨੂੰ, ਉੱਧਰ ਨੂੰ ਟਰਾਲਾ ਦੇਖੀਏ। ਲੋ ਜੀ, ਬਾਹਰ ਖੜਾਤੇ ਲਿਆ ਕੇ ਬਾਈ ਨੇ। ਉਹ ਟਰਾਲਾ ਤਿਆਰ ਹੋਇਆ ਇੱਧਰ। ਹਾਂਜੀ,
ਆ ਦੇਖ ਹਾਲੇ ਇੱਧਰ
ਹਾਲੇ ਦਿਖਾਤੇ।
ਸਾਈਡ ਵਾਲਾ ਈਲ ਵਾਲਾ ਸਪਰਿੰਗਾਂ 'ਚ ਕੱਢਿਆ ਹੋਇਆ, ਬਣਾ ਕੇ ਲੈਦਾ ਕੱਢਿਆ ਵਾ ਨਾਲੇ ਦੇਖੋ
ਹਾਂ, ਲੈਦਾ ਬਾਈ, ਆ ਦੇਖੋ
ਸਪਰਿੰਗ ਦੇ ਦਾ ਕਿਹੜਾ ਕਿਹਾ ਜਾਏ।
ਸਾਈਡ ਵਾਲੇ ਨੂੰ ਇੱਕ ਇੱਕ ਲਾਤਾ, ਹਾਲ ਵੀ ਬਾਹਰ ਕੱਢਤਾ।
ਹਾਂ, ਜਿਹੜੇ ਹਿਸਾਬ ਨਾਲ ਲੱਗਿਆ ਵਾ ਸਪਰਿੰਗ ਦਾ ਦੇਖੋ ਆਪ ਸਪਰਿੰਗ ਬਣਾਈ ਆ।
ਹਾਂ, ਰੂਟਾਵੇਟਰ ਵੀ ਖੜੇ ਬਾਈਆਂ ਕੋਲ।
ਰੂਟਾਵੀਟਰ ਸਾਰਾ ਸਮਾਨ ਯਾਰ। ਆ ਦੇ ਟਰਾਲਾ ਤਿਆਰ ਹੋਇਆ ਪਿਆ
ਟਰਾਲਾ ਹਾਂ, ਕਿੰਨਾ ਇਹ, ਕਿੰਨੇ ਫੁੱਟ ਆ ਇਹ?
ਹੈ। ਇਹ 16 ਹੈ।
16 ਹੈ।
ਸਟੈਂਡਾਂ ਪਰ ਖੜਾਇਆ ਹੋਇਆ ਬਾਈ, ਟਾਇਰ ਚੱਕੇ ਹੋਏ ਆ। ਸਟੈਂਡ ਆ ਵਧੀਆ, ਫ੍ਰੀ ਕਰਕੇ ਖੜਾ ਦਿਓ ਜਿੱਦਾਂ ਮਰਜ਼ੀ ਟਾਇਰਾਂ ਨੂੰ।
ਉਹਨੇ ਲਾਇਆ ਸੀ ਉਹ ਉਹਦਾ ਤੇਰੀ ਨੂੰ ਵੀ ਉੱਪਰ ਹੀ ਲਾਵੇ ਪ੍ਰਧਾਨ।
ਹਾਂ, ਟਰੈਕਟਰ ਵੀ ਬੜੀ ਉੱਪਰ ਲਾਵੇ ਜਿੱਦਾਂ ਉਹ ਲੱਗਿਆ ਹੋਇਆ ਉੱਪਰ।
ਕਿੰਨਾ 16 ਹੈ ਬਾਈ?
ਲਾਵੇ।
ਜੈਕ ਵਾਲਾ ਹੈ ਨਾ, ਜੈਕ ਵਾਲਾ ਹੈ। ਆਪਣੇ ਬਗੈਰ ਜੈਕ ਵਾਲੇ ਚੱਲਦੇ ਆ, ਆਪਣੇ ਗੰਨੇ ਕਰਕੇ ਹਨਾ।
ਵੈਸੇ ਹੌਲੀ ਹੌਲੀ ਜੱਗੇ ਜੱਕਾਂ ਵਾਲਿਆਂ ਦਾ ਹੀ ਟਾਈਮ ਆ ਜਾਣਾ, ਕਿਉਂਕਿ ਮੇਲੇ 'ਚ ਵੀ ਹੁਣ ਗੁੱਲੀ ਵਾਲਾ ਗੰਨਾ ਆਉਣ ਲੱਗ ਗਿਆ, ਮਸ਼ੀਨਾਂ ਵੱਢ ਕੇ ਭੇਜਦੀਆਂ, ਉਹ ਚੈਨ ਪਰ ਜੈਕ ਚੱਕ ਕੇ ਲੰਘ ਜਾਂਦੇ ਆ।
ਜੈਕ, ਹਾਂ ਜੈਕ ਵਾਲਾ। ਹਾਂ, ਜੈਕ ਹੀ ਚੱਲਣਾ। ਗਾਂ ਗਾਂ ਟਾਈਮ ਹੀ ਮਸ਼ੀਨਰੀ ਦਾ ਆ ਗਿਆ
ਉਹ ਵੀ ਮਸ਼ੀਨ 6 ਕਿੱਲੇ ਵੱਢ ਦਿੰਦੀ ਦਿਹਾੜੀ ਦੇ, 6 ਕਿੱਲੇ ਵੱਢ ਦਿੰਦੀ ਆ।
ਹੈ ਜੀ। ਹਾਂ, ਲੇਬਰ ਨੇ ਗੱਲ ਵੱਢਣੇ।
ਉਹਦੇ ਰਿਸ਼ਤੇਦਾਰਾਂ ਦੇ ਆਈ ਸੀ ਮਸ਼ੀਨ, ਕਹਿੰਦਾ ਬੁਲਾਉਣਾ ਤਾਂ ਤੁਹਾਨੂੰ ਆਈਓ ਰਾਤ ਨੂੰ ਆ।
ਅੱਛਾ ਅੱਛਾ,
ਵੱਢ ਕੇ ਰਾਤ ਨੂੰ ਲੰਘ ਜਾਂਦੇ ਆ।
ਰਾਤ ਨੂੰ ਲੱਗ ਗਈ ਵੱਢ, ਚਾਰ ਪਤਾ ਨਹੀਂ 3 ਕਿੱਲੇ ਵੱਢ ਤੇ।
ਕਿੰਨੇ ਕਿੱਲੇ? ਅੱਛਾ ਜੀ। ਮਸ਼ੀਨ ਨੇ
ਗੰਨੇ ਵਾਲੀ ਮੈਂ ਹੁਣ ਮਸ਼ੀਨਾਂ ਹੀ ਆਉਂਦੀਆਂ ਮਿੱਲ 'ਚ, ਸਿੱਧੀ ਆਉਂਦੀ ਲਾਈਨ ਪਰ ਜੈਕ ਚੱਕ ਕੇ ਲੰਘ ਜਾਂਦੇ ਆ। ਟਰਾਲੀ ਨਾਲ 150 ਕੁਆਂਟਲ ਪੈਂਦਾ ਹਾਲੀ 'ਚ।
150 ਪੈ ਜਾਂਦਾ ਹੈ।
ਹਾਂ,
ਅੱਛਾ, ਉਹ ਵੀ ਵਧੀਆ ਹੈ।
ਬੜਾ ਥੋੜਾ 150।
ਵਧਾਈਆਂ ਜੀ ਟਰਾਲੇ ਦੀਆਂ, ਵਧਾਈਆਂ ਜੀ।
ਤੁਹਾਨੂੰ ਵੀ, ਤੁਹਾਨੂੰ ਵੀ ਤੁਹਾਨੂੰ।
ਬਾਹਰ ਖੜਾ, ਬਾਕੀ ਦਿਖਾਉਨੇ ਆ ਜੀ ਤੁਹਾਨੂੰ। ਇੱਕ ਮੂਸੇ ਵਾਲੇ ਦਾ ਬਾਈ ਤਿਆਰ ਹੋਇਆ ਟਰਾਲਾ ਇੱਕ, ਉਹ ਵੀ ਦਿਖਾਉਨੇ ਬਾਹਰ। ਉਹ ਮੂਸੇ ਵਾਲੇ ਕੋਲ ਜਾਣਾ। ਹੋਰ ਵੀਰੇ ਕਿਆ ਹਾਲ ਆ ਜੀ?
ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਜੀ, ਚਲੋ ਵਧੀਆ।
ਹਾਂਜੀ ਹਾਂਜੀ, ਐਂਡੀ ਮੁੰਡੇ ਗਰੁੱਪ ਭਾਈ।
ਹਾਂ ਵਧੀਆ ਬਾਈ, ਮਿਹਨਤ ਕਰਦੇ ਆ।
ਇਹਨਾਂ ਵਰਕ ਬਹੁਤ ਵਧੀਆ ਵਾ ਟਰਾਲਿਆਂ ਦਾ, ਐਂਡ ਗੱਲਬਾਤ ਆ।
ਹਾਂ ਹਾਂ ਜੀ, ਹਾਂ
ਤੇ ਵੀਰਾਂ ਦੀ ਫਰਮ ਆ ਬਾਈ, ਤੁਸੀਂ ਦੇਖਿਆ ਹੀ ਆ ਦਿਲਪ੍ਰੀਤ ਢਿੱਲੋਂ ਬਲੌਗ 'ਚ ਹੈਗੇ ਨੀ।
ਹਾਂਜੀ ਹਾਂ, ਦਿਲਪ੍ਰੀਤ ਵੀ ਆਇਆ ਹੋਇਆ ਬਾਈ।
ਹਾਂ, ਆਓ ਫਿਰਦਾ ਖਲੋਤਾ ਉੱਧਰ।
ਹਾਂ, ਉਹ ਬਿਜੀ ਆ ਥੋੜੇ, ਬੰਦੇ ਆਏ ਹੋਏ ਉੱਧਰ।
ਅੱਜ ਸਪੈਸ਼ਲ ਆਏ ਅੱਜ ਟਰਾਲੇ ਵਾਸਤੇ, ਉਹਦੇ ਵਾਸਤੇ।
ਅੱਛਾ, ਟਰਾਲੇ ਜਾਣੇ ਅੱਜ, ਅੱਜੇ ਆਉਣੇ ਜਾਣੇ ਆਪਣੇ ਟਰਾਲੇ ਤਿਆਰ।
ਹਾਂ, ਅੱਜ ਦੋ ਤਿੰਨ ਟਰਾਲੇ ਜਾਣੇ ਆ।
ਅੱਜ ਤਿੰਨ ਟਰਾਲੇ ਜਾਣੇ ਆ, ਕਲਟੀਵੇਟਰ ਵੀ ਜਾਣੇ ਨੇ, ਟਰਾਲੇ ਵੀ, ਲਿਫਟ ਕੈਰੀਅਰ ਵੀ।
ਅੱਛਾ ਜੀ, ਠੀਕ ਹੈ ਜੀ, ਵਧੀਆ ਵਧੀਆ। ਆਹ ਦਿਨ ਵੀਰਵਾਰ ਆ, ਅਗਲਾ ਵੀਰਵਾਰ ਨੂੰ ਲੈ ਕੇ ਜਾਂਦਾ ਜ਼ਿਆਦਾ ਤਾਂ।
ਹਾਂ ਜੀ, ਬਾਕੀ ਹੁਣ ਆਇਆ ਵੀ ਕਣਕ ਦੀ ਵਾਢੀ ਸ਼ੁਰੂ ਆ ਬਸ।
ਹਾਂ, ਸੀਜ਼ਨ ਆ ਗਿਆ ਮੁਰੇ,
ਕਣਕ ਦਾ ਸ਼ੁਰੂ ਹੋ ਗਿਆ ਬਾਈ ਕੰਮ, ਟਾਈਮ ਪੂਰਾ ਟੱਕੂ ਦਾ ਪੂਰੀ ਟਾਈਮ ਆ।
ਹਾਂ ਜੀ ਹਾਂ।
ਸਹੀ ਗੱਲ ਹੈ। ਹੁਣ ਕਿੰਨਾ ਕੁ ਟਾਈਮ ਚੱਲਦਾ ਟਰਾਲੇ ਬੁਕਿੰਗ ਵਾਲਾ ਜੀ?
ਪਰ ਇਹਨਾਂ ਦਾ ਇੱਕ ਦੇਖਿਆ ਮੈਂ, ਇਹਨਾਂ ਨੇ ਮੈਨੂੰ ਕਿਹਾ ਤਾ ਵੀ ਜਿਹੜਾ ਆਹ ਟਰਾਲਾ ਜਾਣਾ ਆਪਣੇ ਕੋਲ, ਵੀ ਕਣਕ ਤੇ ਪਹਿਲਾਂ ਤੁਹਾਨੂੰ ਟਰਾਲਾ ਮਿਲ ਜੂਗਾ ਜੀ।
ਹਾਂ ਹਾਂ, ਅੱਛਾ ਅੱਛਾ,
ਟਾਈਮ ਨਾਲ ਦਿੱਤਾ ਇਹ ਆਪਣੇ ਕੋਲ ਟਰਾਲਾ। ਹੁਣ ਹਲੇ ਪਰਸੋਂ ਚੌਥੇ ਤੱਕ ਮਸ਼ੀਨ ਚੱਲਣੀ ਆ, ਜਾਨੂੰ ਟਰਾਲਾ ਪਹੁੰਚ ਗਿਆ।
ਹੂੰ,
ਬਾਕੀ ਜੇ ਕਿਸੇ ਨੇ ਬਾਈ ਬੁਕਿੰਗ ਕਰਾਉਣੀ ਹੋਈ ਤਾਂ ਆਪਣੀ ਜ਼ਿੰਮੇਵਾਰੀ ਪੂਰੀ ਆ, ਗਾਰੰਟੀ ਆਪਣੀ ਵੀ ਤੁਹਾਨੂੰ ਪਤਾ ਹੀ ਆ, ਵੀਰੀ ਬਣਨੀ 20 ਫੁੱਟੀ ਟਰਾਲੀ।
ਹਾਂ ਪੂਰੀ ਆ।
ਤੇ ਨੰਬਰ ਤੁਹਾਨੂੰ ਆਪਾਂ ਸ਼ੇਅਰ ਕਰ ਦੂੰਗੇ।
ਹਾਂ ਜੀ ਹਾਂ।
ਜ਼ਰੂਰ ਇੱਕ ਵਾਰ ਗੇੜਾ ਜ਼ਰੂਰ ਮਾਰਿਓ, ਦੇਖ ਕੇ ਹੀ ਪਤਾ ਲੱਗਦਾ ਹੁੰਦਾ ਆ ਕੇ ਉਰੇ।
ਹਾਂ ਜੀ ਹਾਂ।
ਮੈਂ ਬੁਕਿੰਗ ਕਿੰਨੇ ਟਾਈਮ ਦੀ ਚੱਲਦੀ ਜੀ ਹੁਣ?
ਬੁਕਿੰਗ ਜੀਰੀ ਦੀ ਬੁਕਿੰਗ ਤਾਂ ਬੰਦ ਹੈ ਜੀ,
ਅੱਛਾ ਜੀ,
ਜੀਰੀ ਦੇ ਬਾਅਦ ਮਿਲੂਗਾ ਜੇ ਦੋ
ਤੇ ਉਹ ਤੋਂ ਬਾਅਦ ਵਾਲੀਆਂ ਚੱਲ ਰਹੀਆਂ ਨੇ।
ਠੀਕ ਹੈ ਜੀ।
ਆਪਣੇ ਵੀ ਮੈਂ ਕਹਿੰਦਾ 2-3 ਮਹੀਨੇ ਹੋ ਗਏ ਬੁੱਕ ਨੂੰ, ਜੀਰੀ ਤੇ ਪਹਿਲਾਂ ਮਿਲਣਾ ਆਪਣੇ ਵਾਲਾ ਅਗਸਤ 'ਚ।
ਫਰਵਰੀ ਤੱਕ ਬੁਕਿੰਗ ਹੋਈ। ਹਾਂ ਜੀ ਹਾਂ।
ਅੱਛਾ
11ਵੇਂ ਦੀਆਂ ਵੀ ਬੁੱਕ ਨੇ, 12ਵੇਂ ਦੀਆਂ ਵੀ ਬੁੱਕ ਨੇ, ਜਨਵਰੀ ਦੀਆਂ ਵੀ ਬੁੱਕ ਨੇ, ਫਰਵਰੀ ਦੀਆਂ ਵੀ ਬੁੱਕ ਨੇ।
ਅੱਛਾ,
ਯਾਨੀ ਕਿ ਇਹਦੇ 'ਚ ਕੁਛ ਕੁ ਤਰੀਕਾਂ ਖਾਲੀ ਪਈਆਂ ਵਿੱਚ ਵਿੱਚ ਦੀਆਂ।
ਠੀਕ।
ਬੁਕਿੰਗ ਪੂਰੀ ਹੋਈ ਹੋਈ ਆ ਹੁਣ।
ਹਾਂਜੀ ਹਾਂ,
ਚੱਲ ਉਹ ਤਾਂ ਹੋ ਜੇ ਕਰਦਾ ਫਿਰ।
ਆ ਕੋਈ ਇੱਕ ਅੱਧੀ ਦੇਖ ਲਾਂਗੇ ਫਿਰ।
ਜਿਵੇਂ ਹੋਇਆ ਬਾਈ ਆਪਣੇ ਲੋਕਲ ਬੰਦੇ ਜਾਂ ਹੋਰ।
ਉਹ ਟਰਾਲਾ ਦੇਖ ਚੱਲ ਬਾਹਰ ਜਾ ਕੇ।
ਹਾਂਜੀ ਹਾਂ,
ਆਏ ਗੱਡੀ ਉਹ ਉਹ ਬਾਈ, ਉਹ ਹੁਣ ਬਾਹਰ ਖੜਾ ਆ, ਉਹ ਤਿਆਰ ਆ ਪੂਰਾ ਹੈ।
ਉਹ ਖੜਾ ਬਾਹਰ ਬਾਈ, ਉਹ ਵੀ ਢਿੱਲੋਂ ਹੀ ਆ, ਉਹ ਵੀ ਢਿੱਲੋਂ ਹੀ ਜਿੱਥੇ ਜਾਣਾ।
ਉਹ ਵੀ ਢਿੱਲੋਂ ਹੀ ਚੱਲੇ ਆ। ਢਿੱਲੋਂ ਜ਼ਿਆਦਾ ਟਰਾਲੇ ਬਣਾਉਂਦੇ ਉਰੇ।
ਆ ਢਿੱਲੋਂ ਜ਼ਿਆਦਾ ਬਣਾਉਂਦੇ।
ਢਿੱਲੋਂ ਵਾਲੇ ਟਰਾਲੇ ਮੈਂ ਦੇਖਿਆ, ਇੱਧਰ ਆ ਜਾ।
ਹਾਂ ਸਾਹਮਣੇ।
ਪਹਿਲਾਂ ਜਿਹੜੇ ਟਰਾਲੇ ਤਿਆਰ ਹੋਏ ਉਹ ਵੀ ਬਹੁਤ ਹੋਏ ਢਿੱਲੋਂ।
ਅੱਛਾ,
ਕੰਮ ਵੀ ਢਿੱਲੋਂ ਨੇ ਸ਼ੁਰੂ ਕਰਾਇਆ ਨਾ।
ਕੰਮ ਵੀ ਢਿੱਲੋਂ ਨੇ ਸ਼ੁਰੂ ਕਰਾਇਆ ਹੋਇਆ।
ਸਹੀ ਗੱਲ ਆ, ਸਹੀ ਗੱਲ ਆ। ਵਧੀਆ। ਆ ਖੜਾ ਬਾਈ ਟਰਾਲਾ 16 ਜਿਹੜਾ ਜਾਣਾ, ਕਰਨੈਲ ਸਿੰਘ ਹੈ, ਤਿਆਰ ਹੈ ਪੂਰਾ।
ਤੇ ਤਿਆਰ ਹੈ ਪੂਰਾ ਹੁਣ ਟਰਾਲਾ। ਹਾਂ, ਕਰਨੈਲ ਸਿੰਘ ਥੱਲੋਂ ਮੱਜ ਕੇ ਚੱਲਿਆ ਰਿਸ਼ਤੇਦਾਰਾਂ ਦੇ। ਨਿਊ ਟਾਇਰ ਆਪਾਂ ਨੇ ਜੇਕੇ ਦੇ ਟਾਇਰ ਪਵਾਏ ਆ ਇਹਨੂੰ।
ਇਹ ਵੀ ਢਿੱਲੋਂ ਫਾਰਮ ਬਾਈ ਜੇ ਕਿਤੇ।
ਹਾਂ,
ਠੀਕ ਹੈ।
ਤੇ ਮੈਟੈਲਿਕ ਰੰਗ ਹੋਇਆ ਹੋਇਆ ਹੈ ਪੂਰੀ ਦਾ।
ਹੂੰ, ਸ਼ਾਈਨਿੰਗ ਬਹੁਤ ਆ ਬਾਈ ਕਲਰ ਦੀ ਰੰਗ ਹੈ।
ਸ਼ਾਈਨਿੰਗ ਆ ਦੇਖ, ਅੱਗੇ ਨਾ ਆਹ ਚੀਜ਼ ਪੇ ਥੋੜੀ ਜਿਹੀ ਉਹ ਹੁੰਦੀ ਸੀ, ਹੁਣ ਆਹ ਐਨ ਸਹੀ ਆ ਸਫਾਈ, ਐਨ ਫੁੱਲ ਓਕੇ ਆ, ਐਨ ਪਲੇਨ।
ਅੱਛਾ ਹਾਂ, ਪਲੇਨ ਆ ਵੀ। ਚੱਲ ਹੌਲੀ ਹੌਲੀ ਸਿੱਖਦਾ ਬੰਦਾ ਕਿ ਨਹੀਂ। ਆ ਪਿੱਛੇ ਫੋਟੋ ਲੈਤੀ ਬਾਈ।
ਮੈਸੀ ਟਰੈਕਟਰ ਹੈ, ਮੈਸੀ ਦੀ ਕਟਿੰਗ ਹੋਈ ਹੋਈ ਆ ਪਿੱਛੇ ਲਾਈਟਾਂ ਪਰ ਸਾਰੀ ਉਹ ਪਿੱਛੇ ਉੱਤੇ।
ਅੱਛਾ,
ਤੇ ਆ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਵਾਤੀ ਵੀ।
ਲਾਈਟਿੰਗ ਵੀ ਲਾਈ ਹੋਈ ਸਾਰਾ ਕੁਝ। ਹਾਂ, ਫੋਟੋ ਸੋਹਣੀ ਲੱਗਦੀ ਆ।
ਇਹ ਵੀ ਢਿੱਲੋਂ ਫਾਰਮ ਹੈ।
ਇਹ ਵੀ ਢਿੱਲੋਂ ਆ ਬਾਈ।
ਹਲੇ ਨਾਮ ਰਹਿ ਗਿਆ ਬੰਦੇ ਦਾ ਸਾਡੇ ਦਾ ਇੱਕ ਦਾ, ਉਹਦਾ ਲਿਖਾਉਣਾ ਏ, ਭੁੱਲੇ ਭਾਣਜੇ ਦਾ ਨਾਂ ਰਹਿੰਦਾ ਏ।
ਅੱਛਾ ਅੱਛਾ, ਆ ਮੂਸੇ ਵਾਲੇ ਦੀ ਜਾਣੀ ਆ ਟਰਾਲੀ ਹੈ।
ਹੋਰ ਆਹ ਮੂਸੇ ਵਾਲੇ ਦੀ ਟਰਾਲੀ ਖੜੀ ਆ,
ਹਾਂ ਬਾਈ, ਆ ਮੂਸੇ ਵਾਲੇ ਦੀ ਆ, ਤਿਆਰ ਆ ਇਹ ਵੀ ਹੈ ਨਾ।
ਮੂਸੇ ਵਾਲੇ ਦੀ ਤਿਆਰ ਹੋਈ ਹੋਈ ਆ। ਇਹ ਵੀ ਤਿਆਰ ਹੈ, ਇਹ ਵੀ ਜਾਊਗੀ ਬਸ ਇੱਕ ਅੱਧੇ ਦਿਨ ਚ ਤਿਆਰ ਆ।
ਅੱਛਾ, ਇਹ ਵੀ ਦਿਖਾ ਦਈਏ ਲੈ।
ਹਾਂ, ਆਹ ਦੇਖ ਜੱਗੇ, ਆ ਦੇਖ ਤੂੰ ਰੰਗ ਦੇਖ ਯਾਰ, ਉਹ ਲੱਗਿਆ ਪਾਉਣਾ ਦੇਖ ਟਰਾਲੀ ਕਹਾਂ ਕਦੋਂ ਲੱਗੇ।
ਹੈਂ ਹਾਂ, ਅੱਛਾ ਪਾਉਣ ਲੱਗਿਆ। ਜੇਕੇ ਦੇ ਟਾਇਰ ਆ ਬਾਈ,
ਟਾਇਰ ਟੂਰ ਸਾਰੇ ਇਹਨਾਂ ਦੇ ਪਵਾਏ ਵੀਰ ਉਹਨਾਂ ਦੇ ਆਪਾਂ ਨੇ।
ਵਧੀਆ ਵਧੀਆ।
ਪਹਿਲਾਂ ਆਪਣੀ ਸਲਾਹ ਸੀ ਵੀ ਚੱਕ ਕੇ ਲਿਆਉਂਗੇ, ਵੀ ਆਪਣੇ ਲਿਆਉਂਗੇ, ਫਿਰ ਮੈਂ ਇਹਨਾਂ ਨਾਲ ਗੱਲ ਕਰਕੇ ਇਹਨਾਂ ਦੇ ਟਾਇਰ ਪਵਾ ਦਿੱਤੇ।
ਹਾਂ ਹਾਂ
ਇਹਨਾਂ ਦਾ ਆਏ ਆ ਯਾਰ ਕੰਮ ਵਧੀਆ, ਤਸੱਲੀ ਵਾਲਾ ਵਧੀਆ ਕੰਮ ਆ।
ਹਾਂ, ਨਾਲੇ ਹੁਣ ਇਹਨਾਂ ਕੋਲ ਇੱਕ ਅੱਧਾ ਟਾਇਰ ਥੋੜਾ ਜਾਣਾ, ਆਪਾਂ ਨੇ ਕਦੇ ਕਦੇ ਲਿਆਉਣੇ।
ਇਹਨਾਂ ਕੋਲ ਤਾਂ ਹੁਣ ਉਹ ਜਿਹੜੇ ਟਾਇਰ ਅੰਦਰ ਪਏ ਆ ਤਾਂ ਵੀਡੀਓ ਨਹੀਂ ਬਣਾਈ, ਉਹ ਜਿਹੜੀ ਦਿਲਪ੍ਰੀਤ ਭਾਈ ਨਾਲ ਟਰਾਲੀ ਤਿਆਰ ਹੋਣੀ ਉਹਨੂੰ ਪੈਣੇ ਆ, ਉਹ ਸਪੈਸ਼ਲ ਬਣ ਕੇ ਆਏ ਆ ਟਾਇਰ।
ਹਾਂ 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 ਹਾਂ, ਉਹਨੂੰ ਪੈਣੇ ਆ ਟਾਇਰ ਹੈ।
ਹਾਂ,
ਮੈਂ ਤਾਂ ਆਪ ਦੇਖਦਾ ਤਾਂ ਮੈਂ ਟਰਾਲੇ ਨੂੰ ਪੈ ਜੂਗੇ ਟਰੈਕਟਰ।
ਉਹ ਦੂਆ ਬਣਾਉਣਾ ਇਹਨਾਂ ਨੇ, ਜਿਹੇ ਜਿਹੇ ਬਾਹਰ ਨਹੀਂ ਚੱਲਦੇ ਉਹ ਚੀਜ਼ ਚ ਬਣਨਾ ਟਰਾਲਾ।
ਅੱਛਾ ਠੀਕ ਆ। ਕਿੰਨਾ 18 ਫੁੱਟਾ ਬਣਾਉਣਾ?
ਆਹ ਉਹਦੇ ਵਾਲਾ ਲਵਾਇਆ ਵਾ ਝੰਡਾ ਝੁੰਡਾ, ਆਹ ਲਿਖਾਇਆ ਫਿਰ ਮੈਂ ਹੀ ਲਵਾਇਆ ਸਟicker ਇਹਨੂੰ, ਸਟicker ਇਹਦੀ ਪੁਰਾਣੀ ਆਪਣੇ ਯਾਦ ਰੱਖਿਓ ਕਿਆ ਦੇਖਣਾ।
ਹਾਂ, ਸੋਹਣਾ ਲੱਗਦਾ। ਹੂੰ, ਤੇਰੇ ਵਾਲੇ ਆਪਾਂ ਨੇ ਹੋਰ ਲਗਾਉਣੀ ਆ ਹੈਂ।
ਆਹ ਪੌੜੀ ਬਹੁਤ ਕੰਮ ਦੀ ਜੱਗੇ, ਆ ਦੇਖ ਤੇ ਐਂ ਛੱਡੇ ਜਾਣਾ ਉਰੇ ਤੇ ਐਂ
ਹਾਂ ਹਾਂ,
ਖੜ ਜਾ ਇੱਕ ਮਿੰਟ, ਪੌੜੀ ਚੱਕ ਲੈਣ ਨੂੰ।
ਲੋ ਵੀ ਟਰਾਲੀ ਪਾਉਣ ਲੱਗੇ।
ਖੜ ਜਾ, ਸਟੈਂਡ ਚੱਕ ਲਈ।
ਇਹ ਆਹ ਪ੍ਰੋਜੈਕਟ ਲੋਟ ਮੇਰੇ ਹਿਸਾਬ ਨਾਲ
ਹੈ। ਹਾਂ ਹਾਂ, ਬਹੁਤ ਵਧੀਆ।
ਪੌੜੀ ਵਾਲਾ ਹੈ, ਨਾਲੇ ਲੱਗ ਜਾਣਾ ਇਹਨੂੰ।
ਹਾਂ, ਹੋਰ ਕੀ।
ਦੂਰ ਆ ਕੇ ਚੱਲਦੀ ਆ, ਚਾਹੇ ਚੜ ਜਾ, ਉਹ ਤਾਂ ਕੋਈ ਚੱਕਰ ਨਹੀਂ।
ਹਾਂ, ਆ ਸ਼ੁਭਦੀਪ ਸਿੰਘ ਸਿੱਧੂ ਹੈ।
ਸ਼ਾਈਨਿੰਗ ਬਹੁਤ ਆ ਯਾਰ ਰੰਗ ਦੀ। ਆ ਸ਼ੁਭਦੀਪ ਸਿੰਘ ਸਿੱਧੂ
ਹਾਂ, sidhumoosewala ਦੀ ਭਾਈ।
ਇਹ ਬਹੁਤ ਤਕੜੀ ਆ, ਬੋਚੇ ਬਹੁਤ ਤਕੜਾ ਯਾਰ।
ਹਾਂ, ਹੁੱਕ ਇਹ ਗ੍ਰੀਨ ਹੋਇਆ ਕਲਰ ਬਾਈ। ਆਹ ਟਰਾਲਾ
ਲਾਉਣੀ ਵੀ ਹੈ
ਜਾਂਦੀ ਦਿਖਦੀ ਆ ਵੀ ਰੋਡ ਪਰ ਹੈ।
ਇਹ ਤਾਂ ਆਪਾਂ ਗੱਡੀ ਮਗਰ ਲਿਜਾਉਂਗੇ, ਜਿਹੜੀਆਂ ਆਪਣੇ ਵਾਲੀਆਂ ਲਿਜਾਣੀਆਂ ਉਹ ਟਰੈਕਟਰ ਲੈ ਕੇ ਆਉਂਗੇ।
ਅੱਛਾ, ਠੀਕ ਆ, ਠੀਕ ਆ। ਇਹ ਗੱਡੀ ਮਗਰ ਜਾਊਂਗੀ ਭਾਈ। ਆ sidhumoosewala।
ਹਾਂ ਜੀ, ਜਾਣਾ ਕੀ ਜਾਣਾ ਹੈ?
ਆਰਨੇਤ ਨੂੰ ਵੀ ਟਰਾਲੇ ਗਈ ਉਰੇ ਟਰਾਲੀ ਬਾਈ, ਆਰਨੇਤ ਵੀ ਗਈ ਆ।
ਉਹ ਵਧੀਆ ਲੱਗਦੀ ਹੈ ਨਾ ਮਗਰ।
ਹਾਂ, ਬਹੁਤ ਸੋਹਣੀ ਲੱਗਦੀ ਹੈ ਜੀ, ਵਧੀਆ ਲੱਗਦੀ ਆ। ਮੂਸੇ ਵਾਲੇ ਦੀ ਬਾਈ। ਪੀਨੇ ਚਾਹ ਪਾਣੀ ਬਾਈ ਹੁਣ ਚੱਲਦੇ ਦਫ਼ਤਰ ਚ ਅੰਦਰ। ਲੋ ਜੀ ਬਾਈ, ਵਜਨ ਹੋ ਕੇ ਆ ਗਿਆ ਟਰਾਲਾ। ਪਹਿਲਾਂ ਵਜਨ ਕਰਾ ਕੇ, ਵਜਨ ਕਰਾਤਾ ਨਾ ਟਰਾਲੇ ਦਾ,
ਹਾਂ ਵਜਨ
ਹਾਂ, ਵਜ਼ਨ ਕਰਾਤਾ ਭਾਈ।
ਹੋ ਗਿਆ ਨਾ।
ਹਾਂ,
ਕਿੰਨੇ 36 ਕੁਇੰਟਲ ਦਾ ਬਣਿਆ?
ਹੈ 36 ਕੁਆਂਟਲ ਦੇ ਉੱਪਰ,
36 ਕੁਇੰਟਲ, 36,
36 ਕੁਇੰਟਲ 65 ਕਿਲੋ
36 ਦਾ ਟਾਇਰਾਂ ਦੇ ਬਿਨਾਂ ਹੈ,
38, ਹਾਂ
ਟਾਇਰਾਂ ਦੇ ਬਿਨਾਂ।
36 ਕੁਆਂਟਲ ਦਾ ਇਹ।
38 ਕੁਇੰਟਲ। ਬਾਕੀ ਇੱਕ 9 ਦਾ ਰਹਿ ਗਿਆ ਸਾਡਾ ਥੋੜਾ ਜਿਹਾ, ਉਹਦਾ
ਵਜਨ ਦਾ
ਹਾਂ, ਨੌ ਦਾ ਮਸਲਾ ਜਿਹਾ ਰਹਿ ਗਿਆ।
ਮੁੰਡੇ ਦਾ 9 ਰਹਿ ਗਿਆ ਤਾਂ।
ਮੁੰਡੇ ਦਾ ਨਾਮ ਰਹਿ ਗਿਆ ਯਾਰ, ਭਾਣਜੇ ਦਾ ਨਾਮ ਲਿਖਾਉਣਾ, ਉਹਦਾ ਨਾਮ ਰਹਿ ਗਿਆ।
ਹਾਂ, ਬਾਕੀ ਦਾ ਹੋ ਗਿਆ ਹੋਣਾ ਇਹਨਾਂ ਨੂੰ।
ਕਹਿ ਕੇ ਤਾਂ ਗਏ ਤੇ ਉਦਣ, ਪਤਾ ਨਹੀਂ ਇਹਨਾਂ ਨੇ ਕਿਆ ਚੱਕਰ ਕਰਿਆ। ਬਾਕੀ ਤਾਂ ਓਕੇ ਆ ਜੀ, ਰੰਗ ਰੁੰਗ ਐਨ ਸਾਰਾ, ਕੋਈ ਕਸਰ ਨਹੀਂ ਹੈਗੀ ਕਿਸੇ ਪਾਸੇ ਤੇ ਵੀ।
ਹਾਂ, ਕਹਿਣਾ ਵਧੀਆ ਚੀਜ਼ ਆ।
ਲੋਗੋ ਮੈਸੀ ਦੇ ਕਟਾਏ ਹੋਏ ਆ।
ਅੱਛਾ,
ਆਹ ਮੈਸੀ ਦਾ ਲੋਗੋ ਆ, ਮੈਂ ਤਾਂ ਆਪ ਉਦਣ ਪਹਿਲੀ ਵਾਰ ਦੇਖਿਆ ਵੀ ਮੈਸੀ ਦਾ ਲੋਗੋ ਆ ਇਹ।
ਕਿਹੜਾ ਆ?
ਆਹ ਦੇ ਮੈਸੀ ਦਾ ਲੋਗੋ ਆ।
ਮੈਸੀ ਦਾ ਏ।
ਹਾਂ,
ਅੱਛਾ, ਆ ਮੈਸੀ ਦਾ ਲੋਗੋ,
ਇਹਨੂੰ ਲਾਈਟਾਂ ਵੀ ਲਾ ਕੇ ਦਿੱਤੀ ਹੈ ਨਾ
ਸਾਰਾ ਕੁਝ ਹੈ ਬਾਈ,
ਲਾਈਟਾਂ ਵੀ ਸਾਰਾ ਕੁਛ।
ਆਪਣੇ ਇਹਨੂੰ ਵੀ।
ਹਾਂ, ਓਕੇ।
ਸਾਰਾ ਕੁਝ ਲੱਗ
ਪਿੱਛੇ ਨੂੰ ਵੀ ਹੈਗੀ ਬਹਿਰਿੰਗ ਨਹੀਂ ਦਿਖਦੀ ਇਹਦੀ।
52 45 ਮੈਸੀ
ਇਹਦੀ ਵੀ ਵਿੱਚ ਪਈ ਆ ਤੇ। ਅੱਛਾ, ਹਾਂ,
ਉਹ ਤਾਂ
ਉਹ ਲੱਗਣਾ ਕੱਪ ਜਿਹਾ ਨਾ,
ਆ ਦੇ ਨਾਲ
ਕੱਪ ਤੇਰਾ ਲੱਗਣਾ, ਉਹਦੇ ਨਾਲ ਲੱਗਣਾ ਤੇਰਾ,
ਉਹਦਾ ਟਰੈਕਟਰ ਦੇ ਨਾਲ ਦੀ ਦੋਵੇਂ ਪਾਸੇ ਤੁਹਾਡੇ ਟਰੈਕਟਰ ਨੂੰ ਵੀ ਨਹੀਂ ਹੋਣਾ ਉਹਨੂੰ। ਉਹ ਹੈਗਾ ਟਰੈਕਟਰ ਉਹ ਇੱਕ ਨਾਲੇ ਲੱਗੂ।
ਉਹ ਨਾਲ ਲੱਗਣਾ, ਉਹ ਤਾਂ ਲੱਗ ਜਾਣੀ ਲੀਡ ਲੱਗ ਜਾਣੀ।
ਫਿਊਜ਼ ਜੇ ਲੱਗ ਜਾਣੇ ਹੁੰਦੇ ਆ, ਉਹ ਤਾਂ ਹੁੰਦੇ
ਡਬਲ ਆਉਂਦਾ ਨਾ ਉਹ। ਹਾਂ, ਡਬਲ ਆਉਂਦਾ। ਹਾਂ, ਉਹੀ ਲੈ ਆਓ। ਉਧਰ ਇੱਕ ਟਰੈਕਟਰ ਨਾਲ ਜਾਣਾ, ਇੱਕ ਇਹਦੇ ਨਾਲ ਲੈ ਜਾਣਾ।
ਆ। ਗਿਆ ਜੀ।
ਕਰਾੜ ਗੰਨੇ ਵਾਲੀ
ਲੈ ਪਿਛਲੇ ਕਢਾ ਕੇ ਜਦੇ।
ਅੱਛਾ,
ਆਹ ਬੜੀ ਵਧੀਆ ਚੀਜ਼ ਆ, ਪਰ ਇਹਨੂੰ ਲੋਕ ਲੂਕ ਲੱਗਦਾ ਚਾਹੀਦਾ।
ਲੌਕ ਵਾਲਾ ਦੂਆ ਕਰਿਆ ਇਹਨਾਂ ਨੇ, ਆਹ ਦੂਆ ਦੂਜਾ ਬਾਈ ਤੂੰ ਹੋਰ ਦੇਖ।
ਹਾਂ, ਨਹੀਂ ਨਹੀਂ, ਇਹਨੂੰ ਨਾ ਹੋਰ ਤਰ੍ਹਾਂ ਕੋਈ ਚਾਬੀ ਚੁੱਬੀ
ਮੇਰੀ ਗੱਲ ਸੁਣ, ਇਹਦੇ 'ਚ ਸਪਰਿੰਗ ਹੈ ਨਾ, ਸਪਰਿੰਗ ਹੈ ਇਹਦੇ 'ਚ।
ਹਾਂ,
ਚੜਨ ਵਾਲਾ ਫਿਰ ਤਾਂ ਹੀ ਇਹਨੂੰ ਤਾਂ ਕਿੰਨਾ ਟਾਈਮ ਰੱਖਦਾ ਇਹ।
ਕੱਟ ਕੇ ਦੇਖ ਵਾਰ।
ਤਾਂ ਹੀ ਤਾਂ ਕੰਡਕਟਰ ਨੇ ਖੜਕੂਗਾ। ਹਾਂ।
ਆਹ ਸਾਰੀ ਨਟਾ ਨੁਟਾ ਪਰ ਕੱਲ ਨੂੰ ਆਪਾਂ ਨੂੰ ਕੋਈ ਹੋਰ ਬੰਦਾ ਵੀ ਲੈ ਕੇ ਜਾਂਦਾ, ਉਹਦਾ ਆਪਣਾ ਸਰਨੇਮ ਵਗੈਰਾ ਸਾਰਾ ਆਪਣਾ ਕਢਾ ਸਕਦਾ।
ਹੂੰ।
ਨਹੀਂ ਹੁਣ ਆਮ ਕਰਕੇ ਹਰ ਇੱਕ ਦੀ ਫਿਕਸ ਹੋ ਜਾਂਦੀ ਹੈ ਉਹਦੇ ਸਰਨੇਮ ਦੀ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ, ਇਹ ਵਧੀਆ ਚੀਜ਼ ਹੈ ਜੀ।
ਹਾਂ, ਆਹ ਚੀਜ਼ ਵੀ ਚਾਹੇ ਕੱਲੀ ਪਲੇਟ ਪਟਵਾ ਲਓ, ਚਾਹੇ ਕੁਛ ਕਰਾ ਲਓ, ਨਟਾ ਪਰ ਇਹ ਬਿੱਡ ਨਾਲ ਕੋਈ ਸੰਬੰਧ ਨਹੀਂ ਹੈਗਾ।
ਹੂੰ, ਬਿਲਕੁਲ।
ਅੱਛਾ, ਨਟਾਂ ਨਾਲ।
ਹੂੰ।
ਇਹ ਇਹਨੇ ਹਰਸ਼ਵੀਰ ਨੇ ਮੈਟ ਕਲਰ ਕਰਵਾਇਆ, ਆਹ ਦੂਜਾ ਆ ਗਿਆ ਜੀ ਸ਼ਾਈਨਿੰਗ ਵਾਲਾ।
ਸ਼ਾਈਨਿੰਗ ਵਾਲਾ ਆ ਗਿਆ।
ਹਾਂ, ਇਹ ਕਹਿੰਦਾ ਮੈਂ ਮੈਟ ਕਰਾਉਣਾ, ਹੁਣ ਇਹਦੇ ਵਾਲੀ ਨੂੰ ਵੀ ਮੈਟ ਹੀ ਹੋਣਾ।
ਠੀਕ ਹੈ ਜੀ। ਨਹੀਂ, ਬੈੱਡ ਨੂੰ ਮੈਟ ਸੋਹਣਾ ਲੱਗਦਾ ਵੈਸੇ।
ਮੈਂ ਸਾਰਾ ਹੀ ਮੈਟ ਆਹ ਸਾਰਾ ਹੀ ਆ ਵੀ ਮੈਟ 'ਚ ਕਰਾ ਦਿਓ,
ਬਿੱਡ ਨੂੰ ਮੈਟ ਕੋਈ ਨਹੀਂ, ਕੋਈ ਸਾਰਾ ਮੈਟ ਕਰਾ, ਸਪਾਰਕਲ ਵਾਲਾ ਹੀ ਐਵੇਂ
ਸਾਰਾ ਹੀ ਮੈਟ ਕਰਾ।
ਜਿਹੜਾ ਬਲੈਕ ਆ ਸਾਰਾ ਮੈਟ।
ਆਹ ਰੰਗ ਆਪਾਂ ਨੇ ਹੈਵੀ ਕਰਾਉਣਾ ਜੀ, ਆਹ ਰੰਗ।
ਹੈ।
ਪੌੜੀ ਇਕੱਠੀ ਹੁੰਦੀ ਹੈ ਜੀ ਇਹ?
ਆਹ ਕਲਰ ਘੈਂਟ ਲੱਗਦਾ ਇਹਦੇ ਨਾਲ, ਸ਼ਾਈਨਿੰਗ ਨਾਲੋਂ।
ਪੌੜੀ ਹਾਂ ਖੁੱਲਦੀ ਆ
ਪੌੜੀ ਇਕੱਠੀ ਹੁੰਦੀ ਹੈ ਨਾ?
ਪੌੜੀ ਇਕੱਠੀ ਆ।
ਬਾਈ, ਖੁੱਲਦੀ ਆ।
ਖੋਲੋ ਜੀ ਇਹਨੂੰ ਆ ਚੀਜ਼।
ਉੱਪਰ ਚੱਕ ਲੈ ਬਾਈ, ਇਹਨੂੰ ਦੂਏ ਲੋਟ ਥੱਲੇ ਇਹ ਖੁੱਲੂ, ਆ ਦੂਏ ਲੋਟ ਲੱਗ ਜਾਣੀ ਆ, ਐਂ ਚੜ੍ਹ ਹੋਣਾ ਇਹਦੇ ਪਰ।
ਹਾਂ।
ਆਹ ਵਧੀਆ ਚੀਜ਼ ਹੈ, ਚੜਨਾ ਉਤਰਨਾ ਵੀ ਸੌਖਾ ਹੀ ਇਹਦੇ ਪਰ।
ਆ ਖੁੱਲ ਕੇ ਆ ਹੁਣ ਚੜੋ।
ਹਾਂ,
ਜਿੰਨਾ ਮਰਜ਼ੀ ਕੋਈ ਚੱਕੀ ਜਾਵੇ, ਹੱਥ ਪੈਰ ਪਾਉਣਾ। ਹੁਣ ਇਹ ਤਾਂ ਕਰੀਏ ਜੀ ਦੂਰ, ਮੰਨ ਲਓ ਖੜੇ ਖੜੇ ਖੋਲਣਾ, ਇੱਥੇ ਨੂੰ ਜੇ ਪੈਰ ਪਾਉਂਦਾ ਆਪਣੇ ਨਾਲ ਨਹੀਂ ਆਉਂਦਾ, ਜਿਹੜੀ ਨਾਲ ਨਹੀਂ ਉਹ ਕਰਕੇ
ਹਾਂ,
ਨਹੀਂ, ਉਹ ਵੀ ਇਸ ਤਰ੍ਹਾਂ ਗੰਨਾ ਪਈਆਂ ਦੇਖ ਲੈ ਪੂਰਾ
ਹੂੰ ਰੀਝ ਪੁਰਾਣੀ ਮਿੱਤਰਾਂ ਦੀ।
ਤੂੰ ਐਂ ਦੇਖ ਲੈ ਵੀ ਫਰਕ ਪੈਂਦਾ ਜਾਂਦਾ ਗਾਹਾਂ
ਹੋਰ ਇੱਕ ਦੂਜੇ ਲੋਕ
ਹਾਂ ਹਾਂ ਬਾਈ, ਟਰਾਲਿਆਂ ਦਾ ਦਿਨ ਪਰ ਦਿਨ ਫਰਕ।
ਹੈਂ, ਹਰੇਕ ਉਹਦੇ 'ਚ ਨਵਾਂ ਫਰਕ ਪੈਂਦਾ ਏ। ਹੁਣ ਇਹਨਾਂ ਨੇ ਆਹ ਨਵਾਂ ਫਰਕ ਪਾਤਾ,
ਹਾਂ ਜੀ ਹਾਂ।
ਗੰਨਿਆਂ ਨੂੰ ਤਾਂ ਖੁੱਲੂਗੀ ਫਿਰ।
ਆਹ ਪਿੰਨ ਕੋਈ ਕੱਢੇ ਨਹੀਂ ਸਕਦਾ।
ਅੱਛਾ, ਫਿਕਸ ਕਰਤੀ।
ਲੈ ਬਸ ਟੋਜਨ ਵਾਲੀ ਇੱਥੇ ਹੀ ਰਹਿਣੀ ਐ ਉਹ।
ਹਾਂ ਸਹੀ ਗੱਲ ਆ।
ਇਹ ਠੀਕ ਹੈ। ਆਹ ਬਾਈ ਯਾਰ ਇਹਨੂੰ ਵੀ ਆਹੀ।
ਆ ਵੀ ਪੌੜੀ ਦੀ ਨਟਾ ਚ
ਅੱਛਾ ਜੀ।
ਹਾਂ,
ਆਹ ਤਾਂ ਬਹੁਤ ਵਧੀਆ ਚੀਜ਼। ਆਹ ਤਾਂ ਪ੍ਰਧਾਨ ਤਕਨੀਕ ਬਹੁਤ ਵਧੀਆ। ਇਹਦਾ ਹੁੱਕ ਟਰੈਕਟਰ ਦੀ ਨਾ ਹੁੱਕ ਨੂੰ ਕਰਾਉਣਾ ਚਾਹੀਦਾ ਹੈ ਜੁਗਾੜ ਪੈਨ ਨੂੰ, ਹੈਨਾ?
ਇਹ ਹਾਲੇ ਤਿੰਨ ਵੀ ਨਾ ਪਾ ਥੱਲੇ। ਹਾਂ,
ਬਾਕੀ ਮੌਸਮ ਹੋ ਗਿਆ ਖਰਾਬ ਭਾਈ, ਬੱਦਲਵਾਈ ਹੋਈ ਪੂਰੀ, ਕਿਣੀ ਕਰਦੀ ਕੋਈ ਕੋਈ।
ਸਾਹਮਣੇ ਨੀ ਬੱਤੀ ਲੱਗਦੀ ਹੈਗੀ।
ਜਦ ਆਏ ਤੇ ਧੁੱਪ ਤੀ ਪੂਰੀ, ਹੁਣ ਕਿਆ ਬਣ ਗਿਆ ਪ੍ਰਧਾਨ ਕਿ ਨਹੀਂ?
ਜੌਂਡੀਅਰ ਗ੍ਰੀਨ ਕਿਸੇ ਨੇ ਹੋਰ ਕਿਆ ਮੌਸਮ ਉਹਦੇ ਦੇਖ ਲੈ, ਗਰਮੀ ਸੀ।
ਮੈਂ ਹੁਣ ਮੌਸਮ ਦਾ ਕਿਆ ਬਣ ਗਿਆ
ਪ੍ਰਧਾਨ ਕਹਿੰਦਾ ਕਰੇ ਦੇਣਾ ਕਿਸੇ ਨੇ ਧਿਆਨ ਚਾਚੇ ਨੂੰ ਦਿਖਾਉਂਦੇ ਨੇ ਜਿਹਦੇ ਕਰ ਦੇਣਾ।
ਥੱਲੇ ਦਿਖਾ ਟਰਾਲਾ ਆ। ਹਾਂ, ਸਪੋਰਟਾਂ ਸਪੋਰਟਾਂ ਤਕੜੀਆਂ ਸਾਰੀਆਂ ਥੱਲੇ।
ਬਾਈ ਤਾਂ
ਉਹ ਸਾਰੀਆਂ ਦੇਖ ਘੋੜੀ ਲੱਗੀ ਲੱਗੀ ਵੀ ਆ।
ਹਾਂ, ਲੋਗੋ ਸੋਹਣਾ ਲੱਗਦਾ ਨਾ ਮੈਸੀ ਵਾਲਾ।
ਉਹ ਮੈਸੀ ਦਾ ਲੋਗੋ ਹੈ।
ਹਾਂ
ਆ ਟੁੱਟੀ ਐ, ਦੂਜੀ
ਹਾਂ,
ਟੁੱਟੀ ਆ,
ਸਾਈਡ ਨੂੰ ਲਾਤੀ।
ਉਹ ਹੋਰ ਇਸ ਤਰ੍ਹਾਂ ਸਿਸਟਮ ਕਰਿਆ ਵਾ ਥੱਲੇ।
ਦੇਖ ਲੈ ਪ੍ਰਧਾਨ।
ਇਹਨੂੰ ਐਂ ਲਵਾ ਕੇ ਲੱਗ ਜਾਣੀ ਜੀ ਨਾ ਇੱਥੇ ਪੈਪ ਕੱਸ ਕੇ ਵੀ ਹਾਂ।
ਇਹਦੇ ਕੋਲ ਸਟicker ਲਵਾ ਆਏ ਵੀ ਲਾਏ।
ਐ ਵੀ ਲਾਉਣੀ ਆਪਾਂ ਨੇ।
ਮੈਸੀ 5245।
ਇਹ ਤਾਂ ਵੈਸੇ ਆਮ ਹੈ, ਹਰਸ਼ਵੀਰ ਨੇ ਕੈਂਚੀ ਜੀ ਪਵਾਈ ਹੈ ਇਹਨੂੰ, ਕੈਂਚੀ ਜਗ੍ਹਾ ਟੌਰ ਵਾਲੀ ਪਲੇਟ ਜੀ ਲਵਾਈ ਹੈ ਇਹਨੂੰ।
ਇਹਨੂੰ ਤਾਂ ਪਲੇਟੇ ਲਵਾਈ ਆ ਟੌਰ ਵਾਲੀ, ਆਪਣੇ ਵਾਲੇ ਨੂੰ ਹੈਵੀ ਆ, ਆਪਣੇ ਨੂੰ ਕੈਂਚੀ ਪਊ।
ਇਹਦੇ ਵਾਲੀ ਨੂੰ ਕੈਂਚੀ ਪਊਗੀ, ਇਹ ਤਾਂ ਵੈਸੇ ਟੌਰ ਨੂੰ ਲਵਾਤੀ ਇਹਨੇ ਥੱਲੇ।
ਨਾ ਨਾ, ਹੈ ਤਾਂ ਵਧੀਆ।
ਇਹਨੂੰ ਮੈਂ ਟੌਰ ਨੂੰ ਲਵਾ ਦੀ ਨਾ, ਟੌਰ ਬਣ ਗਈ ਤੇ ਹੌਲੀ ਲਵਾਈ ਹੋਈ ਆ।
ਇਹ ਹਲਕੀ ਚਾਦਰ ਲਾਤੀ।
ਕਰਨੈਲ ਸਿੰਘ ਬਾਈ, ਇਹ ਜਾਣਾ ਪਿੰਡ ਸਾਧੂ ਮਾਜਰੇ, ਸ਼੍ਰੀ ਚਮਕੌਰ ਸਾਹਿਬ।
ਇਹ ਟੌਰ ਜੀ ਬਣਾ ਦਿੰਦੇ ਆ।
ਟੂਲ ਦੂਜੀ ਸਾਈਡ ਵੀ ਇੱਕੋ ਸਾਈਡ ਆ ਟੂਲ ਤਾਂ?
ਪੈਪ ਪੂਪ ਸਾਰਾ ਇਹ ਬੰਦਾ ਲੱਗਿਆ ਪਿਆ ਇਹਨੂੰ।
ਟੂਲ ਤਾਂ ਇੱਕੋ ਸਾਈਡ ਹੈ।
ਹਾਂਜੀ ਹਾਂ ਹਾਂਜੀ
ਸਾਰਾ ਪੈਪ ਆ ਦੇਖ ਲੱਗੇ, ਇਹ ਬੰਦਾ ਪੈਪ ਆ ਸਾਰਾ,
ਉਧਰ ਉਹਦੇ ਕਰਕੇ ਹੋ ਗਿਆ ਹੈ।
ਠੀਕ ਹੈ।
ਸਾਰਾ ਪੈਪ ਇਹ ਬੰਦਾ।
ਹਾਂ, ਆ ਮਾਰਕਾ ਬਾਈ A1
ਕਿਹੜੀ?
ਉਹਦਾ ਗੁੱਚੀ ਆ।
ਸੱਪ ਦਿਖਦਾ ਹੀ ਹੈ।
ਹੈ।
ਸੱਤ
ਹਾਂ,
ਚੈੱਕ।
ਉਧਰ ਟੂਲ ਨਹੀਂ ਉਧਰ ਹੁੰਦਾ, ਇਹ ਮੰਜੀ ਕਰਕੇ ਇੱਧਰ ਕਰਤਾ। ਹੁਣ ਨਾਮ ਦਾ ਰਹਿ ਗਿਆ, ਨਾਮ ਆ ਪਿੱਛੇ ਬੈਂਪਰ ਲੱਗ ਜਾਣਾ ਹੈ,
ਰਾਮ ਦਾ ਉਹਦੇ
ਇੱਥੇ ਲੱਗ ਜਾਣਾ।
ਲਾਈਟਾਂ ਵਾਲੇ ਤੇ ਮੈਸੇਜ ਹੀ ਕਰਕੇ ਲਿਆ।
ਲਾਈਟਾਂ ਵਾਲੇ ਜਿਹੜੀਆਂ ਆਪਣੀਆਂ ਲਾਈਟਾਂ ਲੱਗਣੀਆਂ ਟਰਾਲੇ ਨੂੰ, ਉਹ ਪਹੁੰਚ ਰਹੀਆਂ ਹਲੇ, ਉਹ ਪਹੁੰਚ ਰਹੀਆਂ ਹਲੇ ਆਪਣੇ ਵਾਲੇ ਨੂੰ।
ਹੂੰ ਹੂੰ ਲਾਈਟਾਂ ਹੈ, ਇਹ ਲਾਈਟਾਂ ਲੱਗਣੀਆਂ। ਅੱਛਾ,
ਫਿਰ ਉਹ ਦੇ ਕੇ ਜਾਣੀ ਇਹਨਾਂ ਨੂੰ, ਫਿਰ ਉਹ ਹਿਸਾਬ ਨਾਲ ਕਟਿੰਗ ਕਰਾਉਣੀ ਆਪਣੇ ਵਾਲੀਆਂ ਲਾਈਟਾਂ ਦੀ।
ਠੀਕ ਆ, ਠੀਕ ਆ।
ਬਾਪਰ ਬੂਪਰ ਭਾਰਾ ਲੱਗਿਆ ਵਾ।
ਇਹ 16 ਇਹ ਪੂਰਾ 16 ਹੈ ਹਨਾ? 16.5 ਦਾ ਨਹੀਂ, 16 7, ਠੀਕ।
16 7 ਆ ਵੀ ਬਾਈ ਉੱਪਰ ਨੂੰ ਚੱਕ ਹੁੰਦੀ ਆ।
ਹਾਂ, ਜਾਲੀ ਆ ਡਾਲਾ ਪਿੱਛੇ ਵਾਲਾ
ਆ ਲੋਕ ਲੱਗੇ ਆ, ਇਹਨੇ ਆਪੇ ਲੋਕ ਲੱਗੀ ਜਾਣਾ, ਉੱਪਰ ਨੂੰ ਜਾਈ ਜਾਣਾ ਜਾਲੀ ਡਾਲਾ ਥੱਲੇ ਨੂੰ ਖੁੱਲ ਜਾਣਾ ਜਾਲੀ।
ਉੱਥੇ ਹੀ ਖੜ ਜਾਣਾ ਇਹਨੇ।
ਤਕਨੀਕ ਨਾਲ ਕਰਿਆ ਹੋਇਆ ਸਾਰਾ ਕੰਮ।
ਹਾਂ ਨਹੀਂ, ਹਾਂ
ਹਾਂ, ਜੇ ਤੁਸੀਂ ਚੱਲਣਾ ਤਾਂ ਸਭ ਤੋਂ ਵਧੀਆ।
ਆ ਮੂਸੇ ਵਾਲੇ ਕੋਲ ਜਾਣਾ ਪ੍ਰਗਟ ਬਾਈ।
ਫੁੱਲੀ ਲੋਡਡ ਹੈ ਤਾਂ। ਹਾਂ, ਕਹਿੰਦੇ ਮੂਸੇ ਜਾਣਾ ਨਾ ਇਹ।
ਬਸ ਪ੍ਰਧਾਨ ਨੂੰ ਕਹਿ ਦਿਓ, ਮੈਨੂੰ ਦੇ ਦੇਣਾ, ਮੈਂ ਆਪਣੇ ਸ਼ਾਮ ਨੂੰ ਕਰ
ਹਾਂ,
ਵਧੀਆ ਗੱਲ ਆ। ਬੰਦੇ ਨੇ ਛੋਟੇ ਸਿੱਧੂ ਦੀ ਫੋਟੋ ਲਾਈ ਵੀ ਤਾਂ ਹੀ।
ਸਾਈਡ ਪਰ ਲਾਈ ਹੋਈ ਆ। ਹੂੰ, ਚਲੋ ਬਈ ਚੱਲੀਏ ਫਿਰ ਹੁਣ। ਓਕੇ ਆ
ਹਾਂਜੀ ਹਾਂਜੀ।
ਲਾਓ, ਲਾ ਦੋ ਪਿੱਛੇ ਲਾ ਦੋ।
ਉਹ ਲੱਗ ਗਿਆ ਤੇ ਨਾਲ।
ਮੈਂ ਖੋਲੇ ਖੋਲੇ ਨਹੀਂ।
ਆ ਸਾਈਡ ਨੂੰ ਖੁੱਲਦਾ ਬਾਈ ਡਾਲਾ,
ਹਾਂ, ਚੱਲ ਜਾਣ ਜਾਣ ਤੋਂ ਖੁੱਲਣਾ ਨਹੀਂ।
ਨਹੀਂ ਹੋਣਾ ਇਹ,
ਖੁੱਲਣਾ ਹੀ ਲੱਗਣਾ
ਉਹਦੇ ਨਾਲ ਲਾ ਪਹਿਲਾਂ, ਉਹਦੇ ਨਾਲ ਲਾ।
ਨਹੀਂ ਫਿਰ ਚੱਕ ਨਹੀਂ ਹੋਣੀ। ਆ ਐਂਗਲ ਹੈ,
ਚੱਕ ਉਰੇ ਤੇ
ਨਹੀਂ, ਉਹ ਐਂਗਲ ਹੈ।
ਐਂਗਲ ਹੈ।
ਬਾ ਇੱਥੇ ਰੱਖ ਬਾ, ਚੱਕ ਹੁਣ, ਚੱਕ ਉਰੇ ਤੇ।
ਨਹੀਂ,
ਨਹੀਂ,
ਪੱਤੀ ਲੱਗ ਗਈ।
ਪੂਰਾ ਖੁੱਲੇ ਤੇ ਆਉਣਾ।
ਐਂਗਲ ਹੈ।
ਆ ਚੀਜ਼ਾਂ ਦੇਖੋ ਜੀ, ਇਹਦੀ ਜਿਹੜੀਆਂ ਆ ਬਣਾਈਆਂ ਨੇ, ਇੱਕ ਪੂਰੀ ਟਰਾਲੀ 'ਚ ਨਾਮਦਾ ਨਹੀਂ ਲੱਗੂਗਾ ਅੰਦਰ ਕਿਤੇ ਵੀ।
ਹੂੰ।
ਆ ਦਾਣੇ ਗਿਰਦੇ ਹੁੰਦੇ ਜਿਹੜੇ, ਐਡੀ ਬਾੜ ਹੋਈ ਹੋਈ ਆ,
ਜਿਹੜੀ ਆਹ ਚੀਜ਼ ਗਲਾਈ ਹੈ, ਇਹਨੇ ਪੂਰੀ ਬਾੜ ਲਕੋਈ ਹੋਈ ਹੈ। ਇਧਰ ਨੂੰ
ਇੱਧਰ ਨੂੰ ਦਿਖਾਉਣਾ
ਪੱਤੀ ਲਾਈ ਹੋਈ ਆ ਜਿਹੜੀ ਉਹ ਸਾਈਡ ਲੱਗੀ ਹੋਈ।
ਹਾਂ ਹਾਂ,
ਕਿਤੇ ਟਰਾਲੀ ਦੇ ਵਿੱਚ ਅੱਗੇ ਵੀ ਦੇਖ ਲਓ ਕਿਤੇ।
ਕਵਰ ਆ ਬਾਈ ਆ ਦੇਖੋ।
ਹਾਂ, ਇਹਦੀ ਦਾਣਾ ਜਿਹੜੀ ਆ ਮੈਟਲ ਦਾ
ਮੰਡੀ ਲਾਉਣ ਦੀ ਲੋੜ ਨਹੀਂ।
ਨਹੀਂ ਹੈ ਵੀ ਇੱਕੋ ਖਾਸੇ ਦੀ, ਇਹ ਕਿ ਉਹ ਗੱਬੇ ਨਹੀਂ ਹੈਗੇ ਹੈਨਾ।
ਨਾ ਹੈ, ਵਿੱਚ ਹੈਗਾ ਤਾਂ ਹੈਗਾ ਜੁਆਇੰਟ।
ਹਾਂ,
ਤੁਸੀਂ ਜੁਆਇੰਟ ਦੇਖੋ ਕਿੱਥੇ ਹੈ ਇਹਦਾ।
ਆ ਹਾਂ ਜੁਆਇੰਟ ਆ ਦੇਖ, ਆ ਦੇਖ,
ਮੈਂ ਉਹੀ ਦੇਖਦਾ, ਮੈਂ ਤਾਂ ਕਿ ਵੀ ਪੂਰਾ ਸਾਫ ਹੈ ਆ,
ਨਹੀਂ ਨਹੀਂ
ਪਤਾ ਨਹੀਂ ਲੱਗਦਾ ਹੈਗਾ ਥੋੜਾ
ਹੈਲੋ,
ਨਹੀਂ ਲੱਗਦਾ ਨਹੀਂ।
ਸਿੰਗਲ ਪੀਸ ਲੱਗਦਾ ਇਹ।
ਲੱਗਦਾ ਸਿੰਗਲ ਪੀਸ ਹੈ।
ਹਾਂ, ਵਨ ਪੀਸ ਲੱਗਦਾ ਕਿ ਪੱਕੀ ਗੱਲ ਆ।
ਹੁਣ ਮੈਨੂੰ ਤਾਂ ਪਤਾ ਹੀ ਲੱਗਣਾ ਜੇ ਤੁਸੀਂ ਕਹਿੰਦੇ ਵੀ ਸਿੰਗਲ ਆ।
ਤੁਸੀਂ ਅੱਛਾ
ਉਹਦੇ ਪ੍ਰਧਾਨ ਉਹਦੀ ਗੱਲ ਕਰਦਾ ਗਲਾਈ ਦੀ ਬਾਈ,
ਲੜਾਈ ਦੀ
ਦਾਣਾ ਨਹੀਂ ਗਿਰੂਗਾ ਉਰੇ, ਦਾਣਾ ਨਹੀਂ ਗਿਰੂਗਾ।
ਗਲਾਈ ਪਰ ਪੱਤੀ ਸਿਰੇ ਤੱਕ ਮੋੜ ਕੇ ਲਾਈ ਵੀ ਨਾਲ।
ਇਹ ਤਾਂ ਹੈ, ਤਕਨੀਕ ਫਰਕ ਪਈ ਜਾਂਦਾ ਹੈ ਜੀ।
ਜਾਲੀ ਵੀ ਨਿੱਗਰ ਲਾਈ ਵੀ ਆ ਅਰਸ਼ ਵੀਰ, ਜਾਲੀ ਨਿੱਗਰ ਦੀ।
ਹੈਵੀ ਲਾਇਆ ਵਾ ਭਾਈ ਸਾਰਾ ਵਜਨ ਚ ਟਰਾਲੀ ਤਾਂ ਹੀ ਬਣ ਗਈ
ਜਾਲੀ ਵੀ ਪੂਰੀ ਟੌਪ ਦੀ, ਸਭ ਤੋਂ ਹੈਵੀ ਜਾਲੀ ਜਾਲੀ ਹੈ।
ਨਹੀਂ, ਇਹ ਸਾਲੀ ਛੇਤੀ ਉਹ ਬਣ ਜਾਂਦੀ ਸਿੰਗਲ।
ਨਾਲੇ ਨੰਬਰ 2, ਇਹਨਾਂ ਨੇ ਆ ਵੀ ਸਿਸਟਮ ਕਰਿਆ ਬਾਈ ਜੀ, ਇਹਨਾਂ ਨੇ ਆ ਪਾਈਪ ਦੇ ਵਿੱਚ ਨੂੰ ਦੀ ਸਕਰੂ ਕੱਢੇ ਵਿੱਚ।
ਹੂੰ।
ਨਹੀਂ ਹਰ ਇੱਕ ਉਹ ਹੈ ਫਰਮ ਕੋਈ ਵੀ ਆ ਪਾਈਪ ਦੇ ਵਿੱਚ ਨੂੰ ਨਟ ਕਰਦੀ ਹੈ, ਇਹਨਾਂ ਨੇ ਫਰੇਮ ਬਣਾ ਕੇ ਲਾਏ ਹੋਏ।
ਨਾ। ਇਹਦੇ ਫਰੇਮ ਲਵਾਈ ਵੀ ਆਪਾਂ ਨੇ,
ਹਾਂ,
ਜੇ ਕੱਲ ਨੂੰ ਆਹ ਚੀਜ਼ ਤੁਸੀਂ ਜਾਲੀ ਫਟਦੀ ਹੈ,
ਇਹਦੀ ਫਰੇਮ ਲਵਾਈ ਹੋਈ ਆ ਉਹਦੀ
ਬਿਲਕੁਲ ਬਿਲਕੁਲ।
ਪਾਈਪ।
ਫਰੇਮ ਲੱਗੀ ਹੋਈ ਆ।
ਨਹੀਂ, ਮਤਲਬ ਫਰੇਮ ਖੁੱਲ ਕੇ ਗਲੀ 'ਚ ਫਰੇਮ ਹੈ ਇਹਦੀ, ਇਹਦੀ ਵੀ ਫਰੇਮ ਹੈ।
ਹੈ ਭਾਈ, ਇਹਦੀ ਫਰੇਮ ਚ ਹੈ ਕਿ ਦੂਏ ਲੋਟ? ਫਰੇਮ ਚੋਂ ਆਈ ਸੀ ਮੈਂ ਵੀ। ਹਾਂ, ਇਹਦੀ ਜਾਲੀ ਕੱਲੀ ਬਾਈ ਖੋਲ ਕੇ ਬੈੱਡ ਰਹਿ ਜਾਊਗਾ, ਜਾਲੀ ਕੱਲੀ ਖੁੱਲ ਜਾਣੀ।
ਆਹ ਨਟ ਨਹੀਂ, 1 2 3 4 ਜਾਲੀ ਲੱਗ
ਨਹੀਂ, ਬੈੱਡ ਦੇ ਨਾਲ ਜਾਲੀ ਖੁੱਲ ਜਾਂਦੀ।
ਆਹ ਜਿਕਣ ਜਾਲੀ ਖਰਾਬ ਹੋ ਗਈ, ਕੱਲ ਨੂੰ ਜਿੱਕਣਾ ਮਰਜ਼ੀ ਨਵੀਂ ਬਦਲਦੇ ਨਾ।
ਫਰੇਮ ਚ ਬਦਲ
ਐ ਨਹੀਂ ਹੈਗਾ ਬੈਲਟ।
ਜਾਲੀ ਨਟ ਲੱਗ ਆ ਬਾਈ।
ਜੇ ਟਰਾਲੀ ਦਾ ਮਿੱਟੀ ਵੀ ਲੱਦ ਕੇ ਲਿਆਉਣੀ ਆ, ਜਾਲੀ ਖੋਲਣੀ ਆ, ਜਾਲੀ ਖੋਲਣੀ ਤੇਰੀ ਜਾਲੀ ਕੱਲੀ ਖੁੱਲ ਜਾਣੀ, ਬੈੱਡ ਲੱਗਿਆ ਰਹਿਣਾ।
ਲੈ ਦੇਖੀ ਬਾਈ, ਲਾ ਦਈਏ। ਦੇਖੀ ਬਾਈ, ਦੇਖੀ।
ਬੈੱਡ ਦੀ ਕਰਾਉਣੇ ਉਹਦਾ ਦੇਖਦਾ ਸੀ ਕਿਹਾ ਜਾ ਪਿਆ।
ਹੂੰ।
ਇਹ ਵਧੀਆ ਜਿਹਾ ਕੰਮ ਕਰਿਆ ਬਾਈ।
ਚੱਲ ਫਿਰ
ਕੱਲਾ ਬੰਦਾ ਜਿੱਕਣਾ ਮਰਜੀ ਲਾ ਦੇਵੇ ਡਾਲਾ, ਕਿ ਨਹੀਂ?
ਹਾਂਜੀ ਹਾਂਜੀ, ਵਧੀਆ ਹੈ ਜੀ, ਤਕਨੀਕ ਨਾਲ ਕਰਿਆ ਹੋਇਆ ਵਧੀਆ ਕੰਮ ਸਾਰੇ।
ਜੌਂਡੀਅਰ ਦੇ ਲੋਗੋ ਲੱਗੇ ਹੋਏ ਬਾਈ ਇਹਦੇ।
ਉਹ ਭਾਈ ਕਰ ਦਿੰਦੇ ਨੇ
ਇੱਥੇ ਲਿਆ ਮਾੜਾ ਜਿਹਾ, ਬਾਈ ਕਹਿੰਦਾ ਫੋਟੋ ਖਿਚਾਉਣੀ।
ਚਲੋ ਜੀ, ਫੋਟੋ ਕਰ ਲਈਏ ਬਾਈ।
ਫੋਟੋ ਬਹੁਤ ਸੋਹਣੀ ਪਾਈ ਹੈ ਯਾਰ ਮਹਾਰਾਜਾ ਰਣਜੀਤ ਸਿੰਘ ਪਿੱਛੇ।
ਫੋਟੋ ਹੋ ਜਵੇ ਬਾਈ, ਓਕੇ ਆ। ਇਹ ਆਊਗਾ ਟਰਾਲਾ ਕੱਲ ਨੂੰ ਮਹਿੰਦਰਾ ਜੀਪ ਦੇ ਮਗਰ, ਆਪਾਂ ਚਲੇ ਜਾਣਾ।